ਚੰਡੀਗੜ੍ਹ ਦੇ ਵਿੱਚ ਹਾਊਸ ਮੀਟਿੰਗ ਹੋਈ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਨਵੇਂ ਮੇਅਰ ਹਰਪ੍ਰੀਤ ਕੌਰ ਬਬਲਾ ਦੀ ਸਭ ਤੋਂ ਪਹਿਲੀ ਮੀਟਿੰਗ ਸੀ ਤੇ welcome ਜਿਹੜਾ ਉਹ ਪ੍ਰਸਤਾਵ ਲਿਆਂਦਾ ਗਿਆ ਸੀ ਕਿ welcome ਜਿਹੜਾ ਉਹ ਹਰਪ੍ਰੀਤ ਕੌਰ ਬਬਲਾ ਨੂੰ ਕਰਨਾ। ਹਾਲਾਂਕਿ ਸਾਰੇ ਪਾਰਸ਼ਦ ਜਿਹੜੇ ਨੇ ਉਹ welcome ਜ਼ਰੂਰ ਕਰਦੇ ਹੋਏ ਨਜ਼ਰ ਆਏ, ਪਰ ਜੇਕਰ welcome ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਮਾਲਿਕਾਨਾ ਹੱਕ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਉਹ ਗੱਲ ਕੀਤੀ ਜਾ ਰਹੀ ਸੀ ਕਿ ਜ਼ਮੀਨਾਂ ਦੇ ਉੱਤੇ ਮਾਲਿਕਾਨਾ ਹੱਕ ਹੋਣਾ ਚਾਹੀਦਾ। ਤਾਂ ਜ਼ਰੂਰ ਕਿਤੇ ਨਾ ਕਿਤੇ ਹਰ ਇੱਕ ਪਾਰਸ਼ਦ ਵੱਲੋਂ ਵੀ ਇਹ ਮੁੱਦਾ ਚੱਕਿਆ ਗਿਆ ਤੇ ਤੇ ਟੈਕਸ, ਜੇਕਰ ਟੈਕਸ ਦੀ ਗੱਲ ਕਰੀਏ, ਜੇਕਰ ਸੜਕਾਂ ਦੀ ਗੱਲ ਕਰੀਏ ਤਾਂ ਉਹ ਬਣਾਉਣ ਦੀ ਜਿਹੜੀ ਗੱਲ ਆ ਉਹ ਹਰ ਇੱਕ, ਜੇਕਰ ਪਾਰਸ਼ਦ ਦੀ ਗੱਲ ਕਰੀਏ ਤਾਂ ਹਰ ਇੱਕ ਪਾਰਸ਼ਦ ਚੱਕਦਾ ਹੋਇਆ ਨਜ਼ਰ ਆਇਆ। ਇਹ ਹਰਪ੍ਰੀਤ ਕੌਰ ਬਬਲਾ ਨਵੇਂ ਮੇਅਰ ਬਣੇ ਆ ਤੇ ਮੈਮ, ਕੀ ਕੁਝ ਏਜੰਡੇ ਅੱਜ ਪਾਸ ਕੀਤੇ ਗਏ?
ਅ, ਸਭ ਤੋਂ ਪਹਿਲਾਂ ਤੇ ਜੀ ਸਾਡਾ ਏਜੰਡਾ ਸੀਗਾ ਫਾਈਨੈਂਸ ਐਂਡ ਕੰਟਰੈਕਟ ਕਮੇਟੀ ਦਾ, ਤੇ ਪੰਜ ਮੈਂਬਰ ਉਹਦੇ ਵਿੱਚ ਇਲੈਕਟ ਹੋਏ ਨੇ, ਕਿਉਂਕਿ ਛੇਵਾਂ ਜਿਹੜਾ ਜਿਹਨੇ ਅਪਲਾਈ ਕੀਤਾ ਸੀ, ਉਹਨਾਂ ਨੇ ਆਪਣਾ ਕੈਂਡੀਡੇਚਰ ਵਾਪਸ ਲੈ ਲਿਆ ਸੀ, ਯੋਗੇਸ਼ ਢਿੰਗਰਾ ਜੀ ਨੇ, ਤੇ ਪੰਜ members without any elections elect ਹੋ ਗਏ।
ਮੈਮ, ਅਗਰ ਗੱਲ ਕਰੀ ਜਾਵੇ ਤਾਂ ਅੰਦਰ ਇੱਕ ਮੁੱਦਾ ਉੱਠਿਆ, ਲਗਾਤਾਰ ਕਿਹਾ ਜਾ ਰਿਹਾ ਸੀਗਾ ਵੀ ਤੁਸੀਂ ਵੀ ਵਿਰੋਧ ਕਰ ਰਹੇ ਹੋ ਉਸ ਗੱਲ ਦਾ, ਪਰ ਅੱਜ ਫਿਰ ਉਹੀ ਪੇਪਰ ਜਿਹੜੇ ਨੇ ਅਚਾਨਕ ਦੇ ਦਿੱਤੇ ਗਏ ਟੇਬਲ ਦੇ ਉੱਤੇ।
ਅੱਜ ਹੀ Property Tax ਦੇਖੋ ਜੀ, ਅਸੀਂ ਡੈਫੀਨਿਟਲੀ ਮੈਂ ਵਾਪਸ ਭੇਜੇ ਸੀ ਕਾਗਜ਼, ਪਰ ਸਵੇਰੇ ਮੈਨੂੰ ਮਤਲਬ ਇਹ ਸਮਝ ਵਿੱਚ ਆ ਰਿਹਾ ਸੀ ਕਿ ਸਾਡਾ ਫਾਈਨੈਂਸ਼ੀਅਲ ਕਰੰਚ ਬਹੁਤ ਜ਼ਿਆਦਾ ਹੈ ਔਰ ਐਟ the same time ਅਸੀਂ ਵਿਕਾਸ ਦੇ ਕੰਮ ਵੀ ਕਰਨਾ ਚਾਹੁੰਦੇ ਹਾਂ, ਐਟ the same time ਅਸੀਂ ਬਰਡਨ ਵੀ ਨਹੀਂ ਪਾਉਣਾ ਚਾਹੁੰਦੇ ਲੋਕਾਂ ਤੇ, ਤੇ ਕੋਈ ਇੱਕ ਮਿਡਲ ਇੱਕ ਰਸਤਾ ਲੱਭਣਾ ਪਏਗਾ ਜਿੱਥੇ ਸਾਰੇ ਕਾਉਂਸਲਰਸ ਨੂੰ ਬੈਠ ਕੇ ਆਪਾਂ ਅਗਲੇ ਹਫਤੇ ਮੀਟਿੰਗ ਕਰਾਂਗੇ ਔਰ ਇਹਨੂੰ ਮੁੱਦੇ ਨੂੰ ਦੇਖਾਂਗੇ ਕਿ ਕਿੱਦਾਂ ਅਸੀਂ ਅੱਗੇ ਲੈ ਕੇ ਜਾਣਾ, ਰਿਜ਼ੋਲਵ ਕਰਨਾ ਹੈ, ਕਿ ਇਹਨੂੰ ਇੰਕਰੀਜ਼ ਕਰਨਾ ਹੈ ਕਿ ਕਿੰਨਾ ਪਰਸੈਂਟ।
ਮੈਮ, ਇੱਕ ਇਹ ਵੀ ਦੇਖਿਆ ਗਿਆ ਕਿ ਤੁਸੀਂ ਕਿਹਾ ਗਿਆ ਕਿ ਸਾਡੇ ਵੱਲੋਂ ਸਾਰੇ ਵਾਰਡ ਦੇ ਵਿੱਚ ਘੁੰਮਿਆ ਜਾਏਗਾ, ਸਮੱਸਿਆ ਜਿਹੜੀ ਦੇਖੀ ਜਾਏਗੀ। ਹਾਲਾਂਕਿ ਜੇਕਰ ਪਿਛਲੇ ਮੇਅਰਾਂ ਦੀ ਗੱਲ ਕਰੀਏ ਤਾਂ ਪਿਛਲੇ ਮੇਅਰ ਇਸ ਤਰ੍ਹਾਂ ਜਿਹੜੇ ਉਹ ਨਹੀਂ ਕਰਦੇ ਹੁੰਦੇ ਸੀ, ਦਫ਼ਤਰ ਵਿੱਚ ਆ ਕੇ ਜਿਹੜੇ ਨੇ ਕੰਪਲੇਂਟ ਲੋਕ ਕਰਦੇ ਸੀ, ਜਿਸ ਦੇ ਚੱਲਦਿਆਂ ਐਕਸ਼ਨ ਹੁੰਦਾ ਸੀ, ਪਰ ਤੁਸੀਂ ਹੁਣ ਲੋਕਾਂ ਦੇ ਵਿੱਚ ਵਿਚਰੋਗੇ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਮੈਂ ਜੀ ਪਹਿਲੇ ਦਿਨ ਤੋਂ ਇਹ ਇਰਾਦਾ ਕੀਤਾ ਹੋਇਆ ਹੈ। ਪਹਿਲੇ ਦਿਨ ਮੈਂ ਡੰਪਿੰਗ ਗਰਾਊਂਡ ਜਾ ਕੇ ਵਿਜ਼ਿਟ ਕਰਕੇ ਆਈ ਹਾਂ। ਮੈਂ ਦਫ਼ਤਰ ਵਿੱਚ ਨਹੀਂ ਮਿਲਾਂਗੀ ਤੁਹਾਨੂੰ, ਮੈਂ ਸਾਈਟ ਤੇ ਮਿਲਿਆ ਕਰਾਂਗੀ, ਵਾਰਡਾਂ 'ਚ ਮਿਲਿਆ ਕਰਾਂਗੀ, ਲੋਕਾਂ ਦੇ ਵਿੱਚ ਰਹਿਣਾ।
ਠੀਕ ਹੈ, ਤਾਂ ਜ਼ਰੂਰ ਜੇਕਰ ਹਰਪ੍ਰੀਤ ਕੌਰ ਬਬਲਾ ਨਵੇਂ ਮੇਅਰ ਦੀ ਗੱਲ ਕਰੀਏ ਤਾਂ ਖੁਦ ਉਹਨਾਂ ਵੱਲੋਂ ਦੱਸ ਦੱਸਿਆ ਗਿਆ ਕਿ ਅਸੀਂ ਜਿਹੜਾ ਉਹ ਜ਼ਮੀਨੀ ਸਤਰ ਦੇ ਉੱਤੇ ਕੰਮ ਕਰਦੇ ਹੋਏ ਨਜ਼ਰ ਆਵਾਂਗੇ ਤੇ ਲੋਕਾਂ ਦੇ ਵਿੱਚ ਜ਼ਰੂਰ ਵਿਚਰ ਕੇ ਉਹਨਾਂ ਦੀ ਸਮੱਸਿਆਵਾਂ ਜਿਹੜੀਆਂ ਨੇ ਹੱਲ ਕੀਤੀਆਂ ਜਾਣਗੀਆਂ। ਹਾਲਾਂਕਿ ਅਗਲੇ ਹਫਤੇ ਤੋਂ ਜ਼ਰੂਰ ਇਹ ਵਿਜ਼ਿਟ ਜਿਹੜੀ ਆ ਉਹ ਜ਼ਰੂਰ ਮੇਅਰ ਵੱਲੋਂ ਹਰ ਇੱਕ ਵਾਰਡ ਦੇ ਵਿੱਚ ਸ਼ੁਰੂ ਕੀਤੀ ਜਾਵੇਗੀ, ਜਿੱਥੇ ਕੋਲੋਂ ਇੱਕ ਨੰਬਰ ਵਾਰਡ ਤੋਂ ਲੈ ਕੇ ਲਗਾਤਾਰ ਸਾਰੇ ਵਾਰਡ ਦੇ ਵਿੱਚ ਘੁੰਮਿਆ ਜਾਏਗਾ ਤੇ ਉਹਨਾਂ ਦੀ ਸਮੱਸਿਆ ਜਿਹੜੀ ਆ ਉਹ ਹੱਲ ਕੀਤੀ ਜਾਵੇਗੀ। ਤਾਂ ਸਾਡੇ ਨਾਲ ਡਿਪਟੀ ਮੇਅਰ ਮੇਅਰ ਨੇ ਤਰੁਣਾ ਮਹਿਤਾ ਮੈਮ ਨੇ। ਮੈਮ, ਅਗਰ ਗੱਲ ਦੀ ਕਰੀਏ ਅੱਜ ਪ੍ਰਸਤਾਵ ਦੀ ਤਾਂ ਲਗਾਤਾਰ welcome ਪ੍ਰਸਤਾਵ ਜਿਹੜਾ ਉਹ ਹਰਪ੍ਰੀਤ ਕੌਰ ਨੂੰ ਰੱਖਿਆ ਗਿਆ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖੀਏ, ਅੱਜ ਜਿਹੜਾ ਸੀਗਾ, ਕੀ ਕਹਿੰਦੇ ਆ, ਸਾਡਾ ਏਜੰਡਾ ਕੁਝ ਖਾਸ ਨਹੀਂ ਸੀਗਾ, ਸਿਰਫ ਮੈਂ ਫਸਟ ਮੀਟਿੰਗ ਸੀਗੀ ਜਿਹਨੂੰ ਕਿ welcome meeting ਕਿਹਾ ਗਿਆ, ਤੇ ਇਹਦੇ ਵਿੱਚ ਜਿਹੜਾ ਹੈ ਸਰਬਸੰਮਤੀ ਨਾਲ ਅੱਜ ਐਫ ਐਂਡ ਸੀ ਸੀ ਦੇ ਜਿਹੜੇ ਪੰਜ ਮੈਂਬਰ ਚੁਣੇ ਗਏ ਹੈ। ਉਸ ਤੋਂ ਬਾਅਦ ਜਿਹੜਾ ਸਾਨੂੰ ਇੱਕ ਅਚਾਨਕ ਤੋਂ ਇੱਕ ਟੇਬਲ ਏਜੰਡਾ ਦਿੱਤਾ ਗਿਆ, ਜਿਹਦੇ ਵਿੱਚ Property Tax ਨੂੰ ਵਧਾਉਣ ਦੀ ਗੱਲ ਕੀਤੀ ਗਈ, ਰੈਜ਼ੀਡੈਂਸ਼ੀਅਲ ਔਰ ਕਮਰਸ਼ੀਅਲ ਦੋਨੋਂ ਹੀ। ਤੇ ਸਾਡੀ ਕਾਂਗਰਸ ਪਾਰਟੀ ਦੇ ਸਭੀ ਕਾਉਂਸਲਰਸ ਨੇ ਇਹਨਾਂ ਦਾ ਕੜਾ ਵਿਰੋਧ ਕੀਤਾ ਕਿ ਜਦ welcome meeting ਦੀ ਤੁਸੀਂ ਗੱਲ ਕਰਦੇ ਆ ਤੇ ਇਹ ਟੇਬਲ ਏਜੰਡਾ ਕੱਲ੍ਹ ਅਸੀਂ ਅਖਬਾਰਾਂ ਦੇ ਮਾਧਿਅਮ ਨਾਲ ਜਿਹੜਾ ਸੀਗਾ ਉਹ ਪੜ੍ਹਿਆ ਕਿ ਮੇਅਰ ਮੈਡਮ ਇਹਦਾ ਵਿਰੋਧ ਕਰਦੇ ਹੈ, ਉਹ ਕਹਿੰਦੇ ਆ ਕਿ ਮੈਂ ਇਹਦੇ ਹੱਕ ਵਿੱਚ ਨਹੀਂ ਹਾਂ। ਫਿਰ ਅਚਾਨਕ ਇਹ ਇਸ ਏਜੰਡਾ ਆਉਣ ਦਾ ਮਤਲਬ ਅਤੇ ਮਕਸਦ ਕੀ ਹੈ? ਕਿਉਂਕਿ ਬਿਨਾਂ ਮੇਅਰ ਦੀ ਅਪਰੂਵਲ ਤੋਂ ਬਿਨਾਂ ਇਹ ਏਜੰਡ ਕੋਈ ਵੀ ਏਜੰਡਾ ਜਿਹੜਾ ਹਾਊਸ ਵਿੱਚ ਨਹੀਂ ਲਿਆ ਜਾ ਸਕਦਾ। ਜੇ ਮੈਡਮ ਮੈਡਮ ਨੇ ਆਪਣੇ ਦੋ ਪੱਖ ਰੱਖੇ ਹੈ ਕਿ ਮੈਡਮ ਸਾਨੂੰ ਨਹੀਂ ਸਮਝ ਆ ਰਿਹਾ ਕਿ ਇਹਦੇ ਹੱਕ ਵਿੱਚ ਹੈ, ਇਹਦੇ ਵਿਰੋਧ ਵਿੱਚ ਹੈ। ਜੇ ਹੱਕ ਵਿੱਚ ਹੈਗੇ ਹੈ ਤਾਂ ਮੈਡਮ ਨੇ ਕੱਲ੍ਹ ਸਟੇਟਮੈਂਟ ਕਿਉਂ ਦਿੱਤੀ? ਜੇ ਉਹ ਇਹਦੇ ਵਿਰੋਧ ਵਿੱਚ ਹੈਗੇ ਆ ਤੇ ਅੱਜ ਇਹ ਏਜੰਡਾ ਜਿਹੜਾ ਹਾਊਸ ਵਿੱਚ ਕਿਉਂ ਲਿਆਇਆ ਗਿਆ? ਤੇ ਸਾਡੀ ਪਾਰਟੀ ਵੱਲੋਂ ਇਹਦਾ ਕੜਾ ਵਿਰੋਧ ਕੀਤਾ ਗਿਆ, ਤੇ ਮੈਨੂੰ ਕਿਤੇ ਨਾ ਕਿਤੇ ਲੱਗਦਾ ਆਪੋਜੀਸ਼ਨ ਦੇ ਵਿਰੋਧ ਦੇ ਵਿਰੋਧ ਦਾ ਅਸਰ ਪਿਆ ਹੈ, ਜਿਸ ਕਰਕੇ ਏਜੰਡਾ ਜਿਹੜਾ ਵਾਪਸ ਲੈ ਲਿਆ ਗਿਆ।
ਪਰ ਕਿਹਾ ਜਾ ਰਿਹਾ ਕਿ ਗਵਰਨਰ ਸਾਹਿਬ ਨਾਲ ਮੀਟਿੰਗਾਂ ਲਗਾਤਾਰ ਜਾਰੀ ਨੇ। ਅਸੀਂ ਫਾਈਨਾਂਸ ਜਿਹੜਾ ਪਿਛਲੇ ਸਮੇਂ 'ਚ ਦੇਖਿਆ ਗਿਆ ਕਿ ਫਾਈਨਾਂਸ ਪ੍ਰੋਬਲਮ ਜ਼ਰੂਰ ਆਉਂਦੀ ਹੋਈ ਨਜ਼ਰ ਆਈ ਸੀਗੀ, ਉਹ ਫਾਈਨਾਂਸ ਨੂੰ ਲੈ ਕੇ ਅਸੀਂ ਜ਼ਰੂਰ ਫੰਡ ਜਿਹੜਾ ਉਹ ਲੈ ਕੇ ਆ ਰਹੇ ਹਾਂ।
ਦੇਖੋ, ਫੰਡ ਕਿੱਥੇ ਲੈ ਗਿਆ? ਮੈਨੂੰ ਤਾਂ ਲੱਗ ਰਿਹਾ, ਮੈਨੂੰ ਦੇਖੋ ਤੁਸੀਂ ਫੰਡ ਕਿੱਥੋਂ ਆਇਆ ਕਿ ਇੱਕ ਤਰਫ ਤਾਂ ਜਿਹੜੀ ਕਾਰਪੋਰੇਸ਼ਨ ਨੂੰ ਡੇਢ ਸੌ ਤੋਂ ਦੋ ਸੌ ਕਰੋੜ ਦਾ ਘਾਟਾ ਹੈ, ਦੂਜੀ ਤਰਫ ਤੁਸੀਂ ਗੱਲ ਕਰਦੇ ਹੋ ਜਿਹੜਾ ਤੁਸੀਂ ਸੱਠ ਕਰੋੜ ਦੀ ਗੱਲ ਕਰਦੇ ਹੋ। ਤੁਸੀਂ ਇਹ ਇੱਕ ਤਰ੍ਹਾਂ ਦਾ ਝੁੰਝੁਨਾ ਹੈਗਾ ਕਿ ਜਿਹੜਾ ਫੜਾ ਦਿੱਤਾ, ਇਹਦੇ ਨਾਲ ਜਿਹੜਾ ਸਾਡਾ ਆਰਥਿਕ ਜਿਹੜੀ ਸਥਿਤੀ ਹੈ ਉਹਦੇ ਤੇ ਤਾਂ ਮੈਨੂੰ ਕੁਝ ਖਾਸ ਫਰਕ ਨਹੀਂ ਪਏਗਾ। ਮੈਨੂੰ ਲੱਗਦਾ ਹੈ ਇੰਨੇ ਆਊਟਸੋਰਸ ਤੇ ਸਾਡੇ ਰੈਗੂਲਰ EMPLOYEES ਦੀ ਸੈਲਰੀ, ਕੁੱਲ ਮਿਲਾ ਕੇ ਜਿਹੜਾ ਸਾਡੀ ਸੈਲਰੀ ਬਣਦੀ ਹੈ ਸਾਰੇ EMPLOYEES ਦੀ, ਭਾਵੇਂ ਉਹ ਆਊਟਸੋਰਸ ਹੋਵੇ, ਭਾਵੇਂ ਉਹ ਰੈਗੂਲਰ EMPLOYEE ਹੋਵੇ, ਡੇਲੀ ਵੇਜਸ ਤੇ ਹੋਵੇ, ਆਪਾਂ ਸਾਰਿਆਂ ਦੀ ਸੈਲਰੀਆਂ ਵੀ ਦੇਖੀਏ ਤੇ ਪੂਰੀ ਮੈਨੂੰ ਨਹੀਂ ਲੱਗਦਾ ਪੂਰੀ ਸੈਲਰੀ ਵੀ ਆਪਾਂ ਦੇ ਪਾਵਾਂਗੇ ਇਹਦੇ ਵਿੱਚ। ਤੇ ਇਹ ਕੋਈ ਫੰਡ ਲਿਆਉਣਾ ਇਹਨੂੰ ਮੈਂ ਨਹੀਂ ਮੰਨਦੀ ਕੁਝ ਲਿਆਉਣਾ ਹੈ। ਜੇ ਇੱਦਾਂ ਦੇ ਝੂਠੀ ਬਿਆਨਬਾਜ਼ੀ ਨਾ ਕਰਕੇ ਚੰਡੀਗੜ੍ਹ ਦੀ ਜਨਤਾ ਨੂੰ ਨਾ ਗੁੰਮਰਾਹ ਕੀਤਾ ਜਾਏ। ਜੇ ਸੱਚਮੁੱਚ ਜਨਤਾ ਦੀ ਹੱਕ ਵਿੱਚ ਕੁਝ ਕਰਨਾ ਚਾਹੁੰਦੇ ਹੋ ਤੇ ਝੂਠੇ ਬੇ ਸਭ ਤੋਂ ਪਹਿਲਾਂ ਜਿਹੜੀ ਝੂਠੀ ਬਿਆਨਬਾਜ਼ੀ ਹੈ ਉਹਨੂੰ ਬੰਦ ਕਰੋ, ਕਿਉਂਕਿ ਚੰਡੀਗੜ੍ਹ ਦੀ ਜਨਤਾ ਜਿਹੜੀ ਹੈ ਪੜ੍ਹੀ ਲਿਖੀ ਹੈ, ਸਭ ਕੁਝ ਜਾਣਦੀ ਹੈ। ਇੱਦਾਂ ਦੇ ਝੂਠੇ ਵਾਅਦੇ, ਕਦੇ ਮਾਲਿਕਾਨਾ ਹੱਕ ਦੀ ਗੱਲ ਕਰਦੇ ਹੈ, ਕਦੇ ਇਹ ਲਾਲ ਡੋਰੇ ਲਕੀਰ ਤੋਂ ਬਾਹਰ ਜਿਹੜੇ ਮਕਾਨ ਹੈ ਉਹਨੂੰ ਰੈਗੂਲਾਈਜ਼ ਕਰਨ ਦੀ ਗੱਲ ਕਰਦੇ ਹੈ। ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੇ ਹੈ ਲੋਕਾਂ ਨੂੰ ਜਿਹੜੇ ਹੈ ਝੂਠੇ ਵਾਅਦੇ ਕਰਦੇ ਹੈ। ਮੇਰੀ ਇਹਨਾਂ ਤੋਂ ਇਹ ਰਿਕੁਐਸਟ ਹੈ, ਇੱਕ ਕਾਰਪੋਰੇਸ਼ਨ ਤੇ ਬਰਡਨ ਬਣਿਆ ਹੈ, ਉੱਪਰੋਂ ਇਹਨਾਂ ਦੇ ਝੂਠੇ ਵਾਅਦੇ, ਜਨਤਾ ਦੀ, ਚੰਡੀਗੜ੍ਹ ਦੀ ਜਿਹੜੀ ਜਨਤਾ ਹੈ ਉਹਨਾਂ ਨੂੰ ਤਾਂ ਝੂਠੇ ਵਾਅਦੇ ਕਰਨਾ ਬੰਦ ਕਰੋ। ਜੇ ਕਰਨਾ ਹਕੀਕਤ ਵਿੱਚ ਤੁਸੀਂ ਕੁਝ ਕਰੋ ਔਰ ਇਹ ਇਹ ਕੋਸ਼ਿਸ਼ ਕਰੋ ਕਿਸ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਕਾਰਪੋਰੇਸ਼ਨ ਨੂੰ ਇਸ ਫਾਈਨੈਂਸ਼ੀਅਲ ਸਥਿਤੀ ਤੋਂ ਆਪਾਂ ਬਾਹਰ ਨਿਕਾਲੀਏ ਤੇ ਕਿੱਦਾਂ ਜਿਹੜੀ ਚੰਡੀਗੜ੍ਹ ਦੀ ਡਿਵੈਲਪਮੈਂਟ ਰੁਕੀ ਹੋਈ ਹੈ। ਚੰਡੀਗੜ੍ਹ ਦੀ ਜਨਤਾ ਅੱਜ ਤਾਕ ਲਗਾਏ ਬੈਠੀ ਹੈ ਕਿ ਅਸੀਂ ਚੁਣ ਕੇ ਨੁਮਾਇੰਦੇ ਭੇਜੇ ਹੈ, ਇਹ ਸਾਡੇ ਹੱਕ ਦੀ ਗੱਲ ਕਰਨਗੇ, ਇਹ ਹਰ ਉਹ ਚੀਜ਼ ਕਰਨਗੇ ਜਿਹਦੇ ਨਾਲ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਹੋਏ। ਤੇ ਮੈਨੂੰ ਲੱਗਦਾ ਸਾਰਿਆਂ ਨੂੰ ਇਹ ਚੀਜ਼ ਕਰਨੀ ਚਾਹੀਏ ਤਾਂ ਕਿ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਹੋ ਸਕੇ।
ਮਾਲਿਕਾਨਾ ਹੱਕ ਦਾ ਮੁੱਦਾ ਵੀ ਗੂੰਜਦਾ ਹੋਇਆ ਨਜ਼ਰ ਆਇਆ, ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਿਛਲੇ ਸਾਲਾਂ ਤੋਂ ਲਗਾਤਾਰ ਇਹ ਮੁੱਦਾ ਉੱਠਦਾ ਹੋਇਆ ਨਜ਼ਰ ਆ ਰਿਹਾ ਸੀ।
ਮਾਲਿਕਾਨਾ ਹੱਕ ਦੀ ਤੇ ਅਸਲੀਅਤ ਸਾਡੇ ਤਿਵਾਰੀ ਜੀ ਨੇ ਸੰਸਦ ਦੇ ਰਾਹੀਂ ਜਿਹੜੀ ਹੈ ਉਹ ਚੰਡੀਗੜ੍ਹ ਦੀ ਜਨਤਾ ਦੇ ਅੱਗੇ ਰੱਖ ਦਿੱਤੀ ਹੈ, ਜਿਹੜੇ ਪਿਛਲੇ ਦਸ ਸਾਲਾਂ ਤੋਂ ਇਹ ਗੁੰਮਰਾਹ ਕਰਦੇ ਆ ਰਹੇ ਆ ਚੰਡੀਗੜ੍ਹ ਦੀ ਜਨਤਾ ਨੂੰ ਕਿ ਅਸੀਂ ਜਿਹੜਾ ਹੈ ਮਾਲਿਕਾਨਾ ਹੱਕ ਜਿਹੜਾ ਉਹਨਾਂ ਨੂੰ ਮਿਲ ਹੀ ਗਿਆ। ਦੋ ਹਜ਼ਾਰ ਚੌਦਾਂ ਦੇ ਚੁਣਾਵ ਵਿੱਚ ਵੀ ਇਹਨਾਂ ਨੇ ਇਹ ਵਾਅਦੇ ਕੀਤੇ ਮਾਲਿਕਾਨਾ ਹੱਕ ਨੂੰ ਲੈ ਕੇ। ਦੋ ਹਜ਼ਾਰ ਸੋਲਾਂ ਦੇ ਕਾਰਪੋਰੇਸ਼ਨ ਦੇ ਜਿਹੜੇ ਚੁਣਾਵ ਆਏ, ਦੋ ਹਜ਼ਾਰ ਉੱਨੀ, ਤੁਸੀਂ ਦੋ ਹਜ਼ਾਰ ਇੱਕੀ, ਲਗਾਤਾਰ ਇਹ ਹੁਣ ਦੋ ਹਜ਼ਾਰ ਚੌਵੀ ਚੁਣਾਵ ਤੋਂ ਪਹਿਲਾਂ ਵੀ ਇਹ ਇਹੀ ਕਹਿ ਰਹੇ ਸੀ ਕਿ ਇਹ ਮਾਲਿਕਾਨਾ ਹੱਕ ਮਿਲ ਚੁੱਕਿਆ। ਈਵਨ ਕਿ ਇਹਨਾਂ ਨੇ ਜਿਹੜਾ ਸੀਗਾ ਜਿਹੜੀ ਧੰਨਵਾਦ ਬੈਠਕਾਂ ਹੁੰਦੀ ਹੈ ਉਹ ਵੀ ਕਰ ਦਿੱਤੀਆਂ, ਢੋਲ ਨਗਾੜੇ ਵੀ ਵਜਾ ਦਿੱਤੇ ਗਏ ਇਹਨਾਂ ਵੱਲੋਂ ਤੇ ਲੋਕਾਂ ਨੂੰ ਜਗ੍ਹਾ ਹਰ ਸੈਕਟਰ ਹਰ ਏਰੀਆ ਵਿੱਚ ਜਾ ਕੇ ਇਹਨਾਂ ਨੇ ਜਿਹੜੇ thanks meeting ਵੀ ਕੀਤੀ ਹੈ, ਜਿਹੜੇ ਲੱਡੂ ਵੰਡੇ ਹੈ ਇਹਨਾਂ ਨੇ, ਜਿਹੜਾ ਜੋ ਵੀ ਕੀਤਾ ਇਹਨਾਂ ਨੇ, ਮਤਲਬ ਪੂਰਾ ਸ਼ੋਰ ਸ਼ਰਾਬਾ ਕਰਕੇ ਜਨਤਾ ਨੂੰ ਗੁੰਮਰਾਹ ਕੀਤਾ ਕਿ ਮਾਲਕਾਨਾ ਹੱਕ ਮਿਲ ਗਿਆ। ਜੇ ਉਹ ਮਿਲ ਗਿਆ, ਮੈਂ ਅੱਜ ਪੁੱਛਣੀ ਅੱਜ ਉਹ ਕਿੱਥੇ ਹੈ? ਅੱਜ ਸੰਸਦ ਵਿੱਚ ਮਨੀਸ਼ ਤਿਵਾਰੀ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਮੁੱਦਾ ਉਠਾਇਆ ਤੇ ਜਨਤੀ ਚੰਡੀਗੜ੍ਹ ਦੀ ਜਨਤਾ ਨੂੰ ਆਈਨਾ ਦਿਖਾਤਾ ਕਿ।
ਬਿਲਕੁਲ, ਜੇਕਰ ਗੱਲ ਕਰੀਏ ਤਾਂ ਲਗਾਤਾਰ ਅੱਜ ਪਹਿਲੀ ਮੀਟਿੰਗ ਜਿਹੜੀ ਆ ਉਹ ਹਰਪ੍ਰੀਤ ਕੌਰ ਬਬਲਾ ਦੀ ਅਗਵਾਈ ਦੇ ਵਿੱਚ ਹੁੰਦੀ ਹੋਈ ਨਜ਼ਰ ਆਈ ਤੇ ਜਿਹਦੇ ਵਿੱਚ ਧੰਨਵਾਦ ਪ੍ਰਸਤਾਵ ਜਿਹੜਾ ਉਹ ਸਭ ਤੋਂ ਪਹਿਲਾਂ ਜਿਹੜਾ ਚੰਡੀਗੜ੍ਹ ਦੇ ਨਵੇਂ ਮੇਅਰ ਸੀ ਉਹਨਾਂ ਦਾ ਕੀਤਾ ਗਿਆ ਤੇ ਹਾਲਾਂਕਿ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦਾ ਵੀ ਜ਼ਰੂਰ ਧੰਨਵਾਦ ਹਰ ਇੱਕ ਪਾਰਸ਼ਦ ਵੱਲੋਂ ਕੀਤਾ ਗਿਆ ਤੇ ਇੱਕ ਮਾਲਿਕਾਨਾ ਹੱਕ ਨੂੰ ਲੈ ਕੇ ਵੀ ਮੁੱਦਾ ਅੱਜ ਚੰਡੀਗੜ੍ਹ ਹਾਊਸ ਦੇ ਵਿੱਚ ਉੱਠਦਾ ਹੋਇਆ ਨਜ਼ਰ ਆਇਆ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।